Naastradam ਨੇ 2023 ਨੂੰ ਲੈ ਕੇ ਕਈ ਡਰਾਵਨੀਆਂ ਭਵਿੱਖਬਾਣੀਆਂ ਕੀਤੀਆਂ ਹੈ, ਇਸ ਵਿੱਚ ਕਈ ਸੱਚ ਵੀ ਹੋ ਚੁੱਕੀਆਂ ਹੈ ਅਤੇ ਧਰਤੀ ਤੇ ਕਿਹੜੀ ਜਗ੍ਹਾ ਹੈ ਜੋ ਸਪੇਸ ਤੋਂ ਸਿਰਫ 250 ਮੀਲ ਦੂਰ ਹੈ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਹਰਜੋਤ ਸਿੰਘ Mall. ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੇ ਤੁਸੀਂ ਦੇਖ ਰਹੇ ਹੋ Mall TV. Naastradam ਨੇ ਕਈ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਹੈ, ਜਿਸ ਵਿੱਚ ਕਈ ਸੱਚ ਵੀ ਹੋ ਚੁੱਕੀਆਂ ਹੈ। Naastradam ਦਾ ਜਨਮ ਫਰਾਂਸ ਦੇ ਇੱਕ ਛੋਟੇ ਜਿਹੇ ਪਿੰਡ ਸੈਂਟ ਰੈਮੀ ਵਿੱਚ 14 ਦਸੰਬਰ 1503 ਵਿੱਚ ਹੋਇਆ। ਛੋਟੀ ਉਮਰ ਵਿੱਚ ਹੀ Naastradam ਨੇ ਭਵਿੱਖਬਾਣੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨੂੰ ਦੇਖ ਕੇ ਉਹਨਾਂ ਦੇ ਮਾਤਾ-ਪਿਤਾ ਬਹੁਤ ਪਰੇਸ਼ਾਨ ਸੀ। ਭਵਿੱਖਬਾਣੀਆਂ ਕਰਨ ਦੀ ਰੁਚੀ ਹਟਾਉਣ ਲਈ ਉਹਨਾਂ ਦੇ ਮਾਤਾ-ਪਿਤਾ ਨੇ ਉਹਨਾਂ ਨੂੰ ਮੈਡੀਕਲ ਸਾਇੰਸ ਕਰਨ ਲਈ ਹੋਰ ਸ਼ਹਿਰ ਮੌਂਟਪੈਲੀਅਰ ਭੇਜ ਦਿੱਤਾ। ਇਸ ਤੋਂ 3 ਸਾਲ ਬਾਅਦ ਉਹਨਾਂ ਨੇ 1547 ਵਿੱਚ ਮੈਡੀਕਲ ਦੀ ਡਿਗਰੀ ਹਾਸਲ ਕੀਤੀ ਤੇ ਉਹ ਇੱਕ ਸਫਲ ਡਾਕਟਰ ਬਣ ਗਏ। ਉਹਨਾਂ ਦੀ ਪਤਨੀ ਦੀ ਮੌਤ ਤੋਂ ਬਾਅਦ ਉਹ ਯੂਰਪ ਚਲੇ ਗਏ ਤੇ ਉੱਥੇ ਉਹਨਾਂ ਨੇ ਦੂਸਰਾ ਵਿਆਹ ਕੀਤਾ ਤੇ ਡਾਕਟਰੀ ਛੱਡ ਕੇ ਜੋਤਿਸ਼ੀ ਬਣਨ ਦਾ ਫੈਸਲਾ ਕੀਤਾ। ਉਹਨਾਂ ਨੇ ਵਸ਼ੀਕਰਨ ਕਰਨਾ ਸਿੱਖ ਲਿਆ। Naastradam ਨੇ ਆਪਣੀ ਮੌਤ ਤੋਂ ਪਹਿਲਾਂ 6338 ਭਵਿੱਖਬਾਣੀਆਂ ਕੀਤੀਆਂ, ਜਿਸ ਵਿੱਚ ਵਰਲਡ ਵਾਰ ਤੇ ਇੰਦਰਾ ਗਾਂਧੀ ਦੀ ਮੌਤ ਨਾਲ ਜੁੜੀਆਂ ਭਵਿੱਖਬਾਣੀਆਂ ਸ਼ਾਮਿਲ ਸੀ। ਇੱਕ ਦਿਨ Naastradam ਆਪਣੇ ਦੋਸਤ ਨਾਲ ਸੜਕ ਤੇ ਘੁੰਮ ਰਹੇ ਸੀ ਤਾਂ ਭੀੜ ਵਿੱਚ ਉਹਨਾਂ ਨੇ ਇੱਕ ਆਦਮੀ ਨੂੰ ਦੇਖਿਆ। ਜਦੋਂ ਉਹ ਆਦਮੀ ਉਹਨਾਂ ਦੇ ਕੋਲ ਆਇਆ ਤਾਂ Naastradam ਨੇ ਸਿਰ ਝੁਕਾ ਕੇ ਨਮਸਕਾਰ ਕੀਤਾ ਤੇ ਕਿਹਾ, ਇਹ ਆਦਮੀ ਭਵਿੱਖ ਵਿੱਚ ਪ੍ਰਾਈਮ ਮਿਨਿਸਟਰ ਬਣੇਗਾ, ਤੇ ਉਹ ਭਵਿੱਖਬਾਣੀ ਸੱਚ ਵੀ ਸਾਬਿਤ ਹੋਈ ਅਤੇ ਉਹ ਆਦਮੀ ਪੈਰੇਸੀ ਸੀ, ਜੋ ਸੰਨ 1885 ਵਿੱਚ ਪ੍ਰਧਾਨ ਮੰਤਰੀ ਬਣੇ। Naastradam ਨੇ 2023 ਲਈ ਵੀ ਬਹੁਤ ਡਰਾਵਨੀਆਂ ਭਵਿੱਖਬਾਣੀਆਂ ਕੀਤੀਆਂ ਹੈ,
ਜਿਸ ਵਿੱਚ ਮੰਗਲ ਗ੍ਰਹਿ ਤੇ ਪਹੁੰਚਣਾ ਵੀ ਸ਼ਾਮਿਲ ਹੈ ਤੇ ਉਹਨਾਂ ਨੇ ਕਿਹਾ ਹੈ PM ਬਦਲ ਜਾਣਗੇ। ਜੇ ਇੱਦਾਂ ਹੁੰਦਾ ਹੈ ਤਾਂ PM Francis ਦੀ ਜਗ੍ਹਾ ਕੋਈ ਨਹੀਂ ਆਵੇਗਾ ਤੇ ਉਹਨਾਂ ਨੇ ਕਿਹਾ ਹੈ ਪ੍ਰਾਈਮ ਮਿਨਿਸਟਰ ਫਰਾਂਸਿਸ ਆਖਰੀ ਸੱਚੇ ਪ੍ਰਾਈਮ ਮਿਨਿਸਟਰ ਹੋਣਗੇ ਤੇ ਉਹਨਾਂ ਤੋਂ ਬਾਅਦ ਅਗਲਾ ਪ੍ਰਾਈਮ ਮਿਨਿਸਟਰ ਭ੍ਰਿਸ਼ਟਾਚਾਰ ਕਰੇਗਾ ਤੇ ਜਿਸ ਤੋਂ ਬਾਅਦ ਪੂਰੀ ਦੁਨੀਆ ਵਿੱਚ ਆਰਥਿਕ ਤੰਗੀ ਆ ਜਾਵੇਗੀ ਤੇ ਬੇਰੁਜ਼ਗਾਰੀ ਵੀ ਬਹੁਤ ਵੱਧ ਜਾਵੇਗੀ ਤੇ ਇਨਸਾਨ ਹੀ ਇਨਸਾਨ ਨੂੰ ਖਾਣ ਨੂੰ ਦੌੜੇਗਾ। ਹੁਣ ਅੱਗੇ ਵੱਧਦੇ ਹਾਂ। ਅੰਤਰਿਕਸ਼ ਤੋਂ ਸਭ ਤੋਂ ਨੇੜੇ ਧਰਤੀ ਦੀ ਇਹ ਜਗ੍ਹਾ ਹੈ। ਇਸ ਜਗ੍ਹਾ ਤੇ ਕੋਈ ਵੀ ਇਨਸਾਨ ਨਹੀਂ ਪਹੁੰਚ ਪਾਇਆ। ਅਸੀਂ ਜਿਸ ਜਗ੍ਹਾ ਦੀ ਗੱਲ ਕਰਨ ਜਾ ਰਹੇ ਹਾਂ, ਉਸ ਜਗ੍ਹਾ ਤੋਂ ਅੰਤਰਿਕਸ਼ ਦੀ ਦੂਰੀ ਸਿਰਫ 250 ਮੀਲ ਦੂਰ ਹੈ। ਇਸ ਜਗ੍ਹਾ ਦਾ ਨਾਮ ਪੁਆਇੰਟ ਨੀਮੋ ਆਈਲੈਂਡ ਹੈ। ਇਸ ਨੂੰ ਸਮੁੰਦਰ ਦਾ ਕੇਂਦਰ ਵੀ ਕਿਹਾ ਜਾਂਦਾ ਹੈ। ਅੰਤਰਰਾਸ਼ਟਰੀ ਸਪੇਸ ਸੈਂਟਰ ਤੇ ਉਸ ਤੇ ਰਹਿਣ ਵਾਲੇ ਯਾਤਰੀ ਇਸ ਜਗ੍ਹਾ ਤੋਂ 250 ਮੀਲ ਦੂਰ ਰਹਿੰਦੇ ਹੈ। ਪ੍ਰਸ਼ਾਂਤ ਮਹਾਸਾਗਰ ਵਿੱਚ ਮੌਜੂਦ ਇਸ ਟਾਪੂ ਨੂੰ ਸਪੇਸਸ਼ਿਪ ਦਾ ਕਬਰਿਸਤਾਨ ਵੀ ਕਿਹਾ ਜਾਂਦਾ ਹੈ। ਇਸ ਜਗ੍ਹਾ ਤੇ ਸਾਲ 1971 ਤੋਂ ਲੈ ਕੇ 2016 ਦੇ ਵਿੱਚ 260 ਤੋਂ ਜ਼ਿਆਦਾ ਸਪੇਸਸ਼ਿਪ ਦਫਨ ਕੀਤੇ ਗਏ ਹੈ। ਤੇ ਹੁਣ ਅਸੀਂ ਅੱਗੇ ਵਧਦੇ ਹਾਂ। ਕੀ ਤੁਸੀਂ ਮੈਜਿਕ ਮਿਰਰ ਬਾਰੇ ਸੁਣਿਆ ਹੈ? ਸਿਹਤ ਤੋਂ ਲੈ ਕੇ ਮੌਤ ਤੱਕ ਇਹ ਸਾਡੇ ਬਾਰੇ ਸਾਰਾ ਕੁਝ ਦੱਸ ਦਿੰਦਾ ਹੈ। ਅਨੂਰਾ ਮੈਜਿਕ ਮਿਰਰ 21.5 ਇੰਚ ਦਾ ਇਹ ਹਾਈਬ੍ਰਿਡ ਟੈਬਲੇਟ ਮਿਰਰ ਹੈ, ਜੋ ਚਿਹਰੇ 'ਚੋਂ ਬਲੱਡ ਫਲੋ ਦੇ ਜ਼ਰੀਏ ਹੈਲਥ ਅਤੇ ਉਸ ਦੇ ਜੁੜੇ ਡੇਟਾ ਨੂੰ ਐਨਾਲਾਈਸਿਸ ਕਰ ਲੈਂਦਾ ਹੈ।
ਅੱਜ ਲਈ ਬਸ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਨਾਲ ਹੀ ਸਾਡੇ Facebook ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਕਰਿਓ ਤਾਂ ਜੋ ਸਾਡੀਆਂ ਨਵੇਂ ਤੋਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਡੇ YouTube channel ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। Thank you ਤੇ ਧੰਨਵਾਦ।